ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਛੇ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਜੀਆਂ ਕਾ ਆਹਾਰ ਜੀ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਜੋ ਵਿਸ਼ੇ ਦਾ ਨਾਂ ਹੈ, ਉੱਥੋਂ ਬਿਲਕੁਲ ਸਪਸ਼ਟ ਹੈ ਕਿ ਕੁਦਰਤ ਨੇ ਐਸਾ ਖੇਲ ਬਣਾਇਆ ਕਿ ਇੱਕ ਜੀ ਦੂਜੇ ਜੀ ਨੂੰ ਖਾ ਕੇ ਜਿੰਦਾ ਰਹਿ ਰਿਹਾ, ਉਹਦਾ ਭੋਜਨ ਬਣਿਆ ਹੋਇਆ, ਇੱਕ ਜੀ ਦਾ ਦੂਜਾ ਜੀ ਭੋਜਨ ਬਣਿਆ ਹੋਇਆ। ਲੇਕਿਨ ਉਹਦੇ ਬਾਅਦ ਵੀ ਸਾਡੇ ਵਿੱਚ ਬੜੇ ਵੱਡੇ ਵਿਵਾਦ ਨੇ ਕਿ ਕੀ ਖਾਣਾ, ਕੀ ਨਹੀਂ ਖਾਣਾ, ਖਾਸ ਤੌਰ ਤੇ ਮਾਸ ਬਾਰੇ। ਅੱਜ ਅਸੀਂ ਇਹ ਜਿਹੜੀ ਗੱਲ ਹੈ ਜੀਆਂ ਕਾ ਆਹਾਰ ਜੀ, ਇਹਦੇ ਵਿੱਚ ਭਰਮ ਕਿਉਂ ਪੈ ਰਿਹਾ ਸਾਨੂੰ? ਇਸ ਕਰਕੇ ਪੈ ਰਿਹਾ ਹੈ ਕਿ ਜਿਹਨੂੰ ਅਸੀਂ ਵਨਸਪਤੀ ਕਹਿੰਦੇ ਹਾਂ ਜਾਂ ਵੈਜੀ ਵੈਜੀਟੇਬਲਸ ਕਹਿੰਦੇ ਹਾਂ, ਵੈਜੀਟੇਰੀਅਨ ਕਹਿੰਦੇ ਹਾਂ, ਉਹ ਤਾਂ ਬਣਿਆ ਖਾਣ ਲਈ ਹੈ ਤੇ ਦੂਜੇ ਜੀ ਨੇ ਜਿਹੜਾ ਮਾਸ ਖਾਂਦੇ ਹਾਂ। ਅੱਜ ਗੁਰਬਾਣੀ ਰਾਹੀਂ ਇਹੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਇਹ ਜਿੰਨੀ ਵਨਸਪਤੀ ਹੈ, ਇਹਦੇ ਵਿੱਚ ਜੀਵਨ ਨਹੀਂ ਹੈ, ਜੀ ਨਹੀਂ ਨੇ। ਜੇ ਗੱਲ ਨੂੰ ਸਮਝਣਾ ਹੋਵੇ ਤੇ ਇੱਥੇ ਹੀ ਗੱਲ ਸਮਝ ਲੱਗ ਜਾਏਗੀ, ਨਹੀਂ ਤੇ ਫਿਰ ਉਹਦੇ ਬਾਅਦ ਬੜੇ ਆਰਗੂਮੈਂਟ ਦਿੱਤੇ ਜਾਂਦੇ ਨੇ ਕਿ ਜੀ ਉਹਦੇ ਵਿੱਚ ਇੰਨੇ ਤੱਤ ਹੁੰਦੇ ਨੇ, ਉਹਦੇ ਵਿੱਚ ਇੰਨੇ ਤੱਤ ਹੁੰਦੇ ਨੇ। ਉਹ ਜੇ ਤਾਂ ਗੁਰਬਾਣੀ ਕੋਲੋਂ ਫੈਸਲਾ ਲੈਣਾ ਤਾਂ ਫਿਰ ਤਾਂ ਜਿਹੜਾ ਆ ਗੁਰਬਾਣੀ ਦੇ ਦੋ ਪੁਰਾਣਾ ਪ੍ਰਮਾਣ ਆਪ ਜੀ ਨਾਲ ਸਾਂਝੇ ਕਰ ਲਾਂਗਾ, ਗੁਰਬਾਣੀ ਦਾ ਫੈਸਲਾ ਤੁਹਾਨੂੰ ਬਿਲਕੁਲ ਸਪਸ਼ਟ ਪਤਾ ਲੱਗ ਜਾਏਗਾ। ਔਰ ਪਹਿਲਾ ਪ੍ਰਮਾਣ ਜਿਹੜਾ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਜੇਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨ ਕੋਏ, ਪਹਿਲਾਂ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਸੂਤਕ ਕਿਉ ਕਰ ਰਖੀਐ ਸੂਤਕ ਪਵੈ ਰਸੋਏ, ਨਾਨਕ ਸੂਤਕ ਏਵ ਨ ਉਤਰੈ ਗਿਆਨ ਉਤਾਰੈ ਧੋਏ। ਪਹਿਲਾਂ ਤਾਂ ਸੂਤਕ ਕਿਹਨੂੰ ਕਹਿੰਦੇ ਨੇ?
ਇੱਕ ਬ੍ਰਾਹਮਣ ਦਾ ਫੈਲਾਇਆ ਹੋਇਆ ਭਰਮ ਕਿ ਜਿਸ ਘਰ ਦੇ ਵਿੱਚ ਕੋਈ ਨਵਾਂ ਬੱਚਾ ਜੰਮੇ ਉਹ ਕੁਝ ਦਿਨਾਂ ਲਈ ਅਪਵਿੱਤਰ ਹੋ ਜਾਂਦਾ ਹੈ, ਉਸ ਅਪਵਿੱਤਰਤਾ ਨੂੰ ਸੂਤਕ ਕਿਹਾ ਜਾਂਦਾ। ਆਪਾਂ ਸੂਤਕ ਦਾ ਵਿਸ਼ਾ ਪਹਿਲਾਂ ਬੜੀ ਡਿਟੇਲ 'ਚ ਵਿਚਾਰ ਚੁੱਕੇ ਹਾਂ। ਅਪ ਸੁੱਚ ਭੇਟ ਤੋਂ ਬਾਅਦ ਸੂਤਕ ਵਾਲਾ ਵਿਸ਼ਾ ਵਿਚਾਰਿਆ ਸੀ। ਔਰ ਜਾਂ ਕੋਈ ਮਰ ਜਾਏ ਕਿਸੇ ਘਰ ਦੇ ਵਿੱਚ ਤੇ ਉਹਦੇ ਨਾਲ ਵੀ ਅਪਵਿੱਤਰ ਹੋ ਜਾਂਦਾ, ਉਹਨੂੰ ਵੀ ਸੂਤਕ ਕਿਹਾ ਜਾਂਦਾ। ਸੂਤਕ ਪਾਤਕ ਇਹ ਪ੍ਰਚਲਿਤ ਨੇ। ਹੁਣ ਇਸ ਸ਼ਬਦ ਦੇ ਵਿੱਚ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ ਵੀ ਜੇ ਇਹ ਭਰਮ ਮੰਨੀਏ, ਜੇਕਰ ਸੂਤਕ ਮੰਨੀਏ ਕਿ ਕਿਸੇ ਜੀਵ ਦੇ ਜੰਮਣ ਨਾਲ ਜਾਂ ਮਰਨ ਦੇ ਨਾਲ ਅਪਵਿੱਤਰਤਾ ਹੋ ਜਾਂਦੀ ਹੈ ਘਰ ਦੇ ਵਿੱਚ, ਤੇ ਫਿਰ ਸਭ ਤੇ ਸੂਤਕ ਹੋ, ਜੇਕਰ ਸੂਤਕ ਮੰਨੀਏ ਸਭ ਤੇ ਸੂਤਕ ਹੋਏ। ਸਤਿਗੁਰੂ ਕਹਿੰਦੇ ਫਿਰ ਤੇ ਅਪਵਿੱਤਰਤਾ ਨਿਕਲ ਹੀ ਨਹੀਂ ਸਕਦੀ ਕਦੀ ਤੇਰੇ ਘਰ ਚੋਂ। ਪਹਿਲਾ ਪ੍ਰਮਾਣ ਜਿਹੜਾ ਸਤਿਗੁਰੂ ਜੀ ਨੇ ਦਿੱਤਾ ਹੈ ਉਹ ਦਿੱਤਾ ਬਾਲਣ ਦਾ, ਗੋਹੇ ਅਤੈ ਲੱਕੜੀ ਅੰਦਰ ਕੀੜਾ ਹੋਏ। ਕਿਉਂਕਿ ਪਹਿਲਾਂ ਦੋ ਬਾਲਣ ਪ੍ਰਚਲਿਤ ਸਨ। ਆ ਗੈਸ ਵਾਲਾ ਕੰਮ ਤੇ ਹੁਣ ਚੱਲਿਆ, ਗੈਸ ਤੋਂ ਪਹਿਲਾਂ ਤੇਲ ਵਾਲਾ ਚੱਲਿਆ ਸੀ, ਉਸ ਤੋਂ ਪਹਿਲਾਂ ਲੱਕੜ ਤੇ ਗੋਹਾ, ਇਹ ਦੋ ਚੀਜ਼ਾਂ ਹੀ ਪ੍ਰਚਲਿਤ ਸਨ ਬਾਲਣ ਵਾਸਤੇ। ਔਰ ਸਤਿਗੁਰੂ ਕਹਿੰਦੇ ਨੇ ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ, ਜਿਹੜਾ ਗੋਹਾ ਬਾਲਦਾ ਹੈ ਜਾਂ ਲੱਕੜੀ ਬਾਲਦਾ ਹੈ ਘਰ ਦੇ ਵਿੱਚ, ਰਸੋਈ ਦੇ ਵਿੱਚ ਬਲਦੀ ਹੈ ਜਿੱਥੇ ਭੋਜਨ ਬਣਨਾ ਹੈ, ਉਹਨਾਂ ਦੋਨਾਂ 'ਚ ਕੀੜੇ ਹੁੰਦੇ ਨੇ ਤੇ ਜਦੋਂ ਤੂੰ ਅੱਗ ਬਾਲਦਾ ਹੈ ਤੇ ਉਹ ਮਰਦੇ ਨੇ ਉਹਦੇ ਵਿੱਚ, ਫਿਰ ਤੇ ਘਰ ਅਪਵਿੱਤਰ ਹੋ ਗਿਆ, ਫਿਰ ਤੇ ਤੇਰੀ ਰਸੋਈ ਰਸੋਈ ਵੀ ਅਪਵਿੱਤਰ ਹੋ ਗਈ ਜਿੱਥੇ ਖਾਣਾ ਬਣਾ ਰਿਹਾ। ਫਿਰ ਉਹ ਖਾਣਾ ਕਿਵੇਂ ਪਵਿੱਤਰ ਹੋ ਸਕਦਾ ਜਿੱਥੇ ਸੂਤਕ ਪੈ ਗਿਆ। ਇਸ ਤੋਂ ਅਗਲਾ ਜਿਹੜਾ ਫੈਸਲਾ ਹੈ ਉਹ ਬੜਾ ਧਿਆਨ ਦੇਣ ਵਾਲਾ ਹੈ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਸਤਿਗੁਰ ਕਹਿੰਦੇ ਅੰਨ ਦੇ ਜਿੰਨੇ ਦਾਣੇ ਨੇ ਇਹ ਸਾਰੇ ਜੀ ਨੇ, ਇਹਨਾਂ 'ਚ ਕੋਈ ਵੀ ਜੀਆਂ ਬਗੈਰ ਨਹੀਂ ਹੈ, ਕੋਈ ਵੀ ਐਸਾ ਨਹੀਂ ਜਿਹਦੇ ਵਿੱਚ ਜਿੰਦ ਨਹੀਂ। ਔਰ ਇੱਥੇ ਸਤਿਗੁਰੂ ਨੇ ਕੋਈ ਚੁਣ ਕੇ ਕਿਸੇ ਦੀ ਗੱਲ ਨਹੀਂ ਕੀਤੀ, ਸਾਰਿਆਂ ਦੀ ਕਰਤੀ। ਜੇਤੇ ਦਾਣੇ ਅੰਨ ਕੇ, ਅੰਨ ਹੁੰਦਾ ਜਿਹੜਾ ਖਾਂਦੇ ਹਾਂ, ਜਿਹਦੇ ਨਾਲ ਸਾਡੇ ਸਰੀਰ ਨੂੰ ਤ੍ਰਿਪਤੀ ਮਿਲਦੀ ਹੈ, ਤਾਕਤ ਮਿਲਦੀ ਹੈ, ਜਿਹੜਾ ਸਰੀਰ ਦੀ ਲੋੜ ਹੈ ਵੱਡੀ। ਖਿਮਾ ਕਰਨਾ, ਉਹਦੇ ਵਿੱਚ ਕਣਕ ਵੀ ਆ ਗਈ, ਉਹਦੇ ਵਿੱਚ ਚਾਵਲ ਵੀ ਆ ਗਏ, ਉਹਦੇ ਵਿੱਚ ਸਾਰੀਆਂ ਸਬਜ਼ੀਆਂ ਵੀ ਆ ਗਈਆਂ, ਉਹਦੇ ਵਿੱਚ ਫਲ ਵੀ ਆ ਗਏ।
ਇਹ ਅੰਨ ਦੀਆਂ ਕਿਸਮਾਂ ਨੇ ਅੱਗੋਂ, ਇਹ ਸਾਰਾ ਅੰਨ ਹੈ। ਔਰ ਜਿਸ ਵੇਲੇ ਇਹ ਫੈਸਲਾ ਹੋ ਗਿਆ ਕਿ ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਸਤਿਗੁਰੂ ਇਸ ਤੋਂ ਵੀ ਅੱਗੇ ਸਾਨੂੰ ਲੈ ਕੇ ਜਾਂਦੇ ਨੇ। ਮੈਂ ਬਲਿਹਾਰ ਜਾਵਾਂ, ਗੁਰੂ ਨਾਨਕ ਸਾਹਿਬ ਜਿਸ ਗੱਲ ਨੂੰ ਵੀ ਸਮਝਾਉਂਦੇ ਨੇ ਉਹਦੀ ਹੱਦ ਤੱਕ ਲੈ ਜਾਂਦੇ ਨੇ। ਕਹਿੰਦੇ ਨੇ ਭਲਿਆ, ਜਿਹੜੇ ਤੂੰ ਵਹਿਮ ਦੇ ਵਿੱਚ ਪਿਆ ਹੋਇਆ ਕਿ ਘਰ ਦੇ ਵਿੱਚ ਕੋਈ ਜੀ ਜੰਮ ਪਿਆ ਜਾਂ ਮਰ ਗਿਆ ਤੇ ਉਹਦੇ ਨਾਲ ਅਪਵਿੱਤਰ ਹੋ ਜਾਏਗਾ, ਸੂਤਕ ਆ ਜਾਏਗੀ। ਪਹਿਲਾ ਪਾਣੀ ਜੀਉ ਹੈ ਜਿੱਥ ਹਰਿਆ ਸਭ ਕੋਏ। ਪਾਣੀ ਵੀ ਜੀ ਹੈ, ਔਰ ਜੀ ਹੋਣ ਕਰਕੇ ਜੀਆਂ ਕਾ ਆਹਾਰ ਜੀ ਦੂਜੇ ਨੂੰ ਜਾ ਕੇ ਜ਼ਿੰਦਗੀ ਦਿੰਦਾ ਹੈ, ਜਿਹਦੇ ਅੰਦਰ ਜਾਂਦਾ ਉਹਨੂੰ ਜ਼ਿੰਦਗੀ ਦਿੰਦਾ ਹੈ। ਪਹਿਲਾ ਪਾਣੀ ਜੀਉ ਹੈ ਜਿੱਥ ਹਰਿਆ ਸਭ ਕੋਏ। ਸਤਿਗੁਰੂ ਕਹਿੰਦੇ ਫਿਰ ਕਿਵੇਂ ਇਸ ਭਰਮ ਨੂੰ ਪਾਲੇਗਾ, ਸੂਤਕ ਕਿਉਂ ਕਰ ਰੱਖੀ ਹੈ, ਕਿਵੇਂ ਨਿਭਾਏਗਾ ਇਸ ਭਰਮ ਨੂੰ? ਕਿਉਂਕਿ ਸੂਤਕ ਤੇ ਤੇਰੀ ਰਸੋਈ 'ਚ ਵੜੇ ਪਿਆ, ਸੂਤਕ ਪਵੇ ਰਸੋਈ, ਉੱਥੇ ਰੋਜ਼ ਅੰਨ ਪੱਕਦਾ ਹੈ, ਉੱਥੇ ਤੇ ਰੋਜ਼ ਜੀਆਂ ਦੀ ਹੱਤਿਆ ਹੋ ਰਹੀ ਹੈ, ਉੱਥੇ ਬਾਲਣ ਬਲਦਾ ਹੈ, ਤੇ ਰੋਜ਼ ਜੀਆਂ ਦੀ ਹੱਤਿਆ ਹੋ ਰਹੀ ਹੈ। ਜਿਹੜਾ ਅੰਨ ਵੀ ਖਾ ਰਹੇ ਹਾਂ ਉਹ ਵੀ ਜੀ ਖਾ ਰਹੇ ਹਾਂ, ਔਰ ਉਹਨਾਂ ਜੀਆਂ ਨੂੰ ਵੀ ਮਾਰ ਕੇ ਖਾ ਰਹੇ ਹਾਂ। ਨਾਨਕ ਸੂਤਕ ਏਵ ਨਾ ਉਤਰੈ ਗਿਆਨ ਉਤਾਰੈ ਧੋਏ। ਅਸਲ ਦੇ ਵਿੱਚ ਇਹ ਭਰਮ ਜਾਲ ਜਿਹੜਾ ਨਾ, ਓਨਾ ਚਿਰ ਟੁੱਟ ਹੀ ਨਹੀਂ ਸਕਦਾ ਜਿੰਨਾ ਚਿਰ ਗੁਰੂ ਦਾ ਗਿਆਨ ਨਾ ਲਈਏ, ਗੁਰੂ ਦੀ ਸਿੱਖਿਆ ਨਾ ਲਈਏ, ਗੁਰੂ ਦਾ ਉਪਦੇਸ਼ ਨਾ ਲਈਏ, ਜਿੰਨਾ ਚਿਰ ਗੁਰਬਾਣੀ ਨੂੰ ਗਹਿਰਾਈ 'ਚ ਜਾ ਕੇ ਵਿਚਾਰੀਏ ਨਾ, ਨਹੀਂ ਉਤਰ ਸਕਦਾ ਇਹ ਭਰਮ। ਅੱਜ ਦਾ ਦੂਸਰਾ ਪ੍ਰਮਾਣ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਬਾਬਾ ਕਬੀਰ ਜੀ ਇਹੀ ਗੱਲ ਨੂੰ ਬੜੇ ਹੀ ਸੁੰਦਰ ਸ਼ਬਦਾਂ 'ਚ ਸਮਝਾਉਂਦੇ ਨੇ। ਪਾਤੀ ਤੋਰੈ ਮਾਲਿਨੀ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਉ। ਹੇ ਮਾਲਨ, ਤੂੰ ਫੁੱਲ ਤੋੜ ਰਹੀ ਹੈ ਕਿਆਰੀ ਦੇ ਵਿੱਚੋਂ, ਕਾਹਦੇ ਵਾਸਤੇ? ਦੇਵਤਿਆਂ ਦੀ ਪੂਜਾ ਕਰਨ ਲਈ, ਉੱਥੇ ਚੜਾਉਣ ਦੇ ਵਾਸਤੇ। ਪਰ ਤੈਨੂੰ ਪਤਾ ਜਿਹੜੇ ਫੁੱਲ ਤੂੰ ਤੋੜ ਰਹੀ ਹੈ, ਪਾਤੀ ਤੋਰੈ ਮਾਲਨੀ ਪਾਤੀ ਪਾਤੀ ਜੀਓ, ਹਰ ਇੱਕ ਦੇ ਵਿੱਚ ਜੀ ਹੈ, ਜਿੰਦ ਹੈ, ਜ਼ਿੰਦਾ ਹੈ, ਜਾਨ ਹੈ। ਪਾਤੀ ਪਾਤੀ ਜੀਓ, ਉਸ ਫੁੱਲ ਦੇ ਵਿੱਚ ਬੀਜ ਪੈਦਾ ਹੋਣਾ ਸੀ, ਉਹਨੇ ਬੀਜ ਨੇ ਫਿਰ ਹੋਰ ਪੌਦਾ ਪੈਦਾ ਕਰਨਾ ਸੀ, ਉਹਦੇ ਉੱਤੇ ਹੋਰ ਫੁੱਲ ਲੱਗਣੇ ਸੀ। ਤੂੰ ਤਾਂ ਹੱਤਿਆ ਕਰ ਦਿੱਤੀ ਇੱਕ ਜੀਅ ਦੀ, ਇੱਕ ਜਿਹੜਾ ਅੱਗੋਂ ਪਰਿਵਾਰ ਚੱਲਣਾ ਸੀ ਉਹਦੀ ਹੱਤਿਆ ਕਰ ਦਿੱਤੀ ਤੂੰ। ਕਿਸ ਵਾਸਤੇ ਕਰ ਰਹੀ ਹੈ? ਪੱਥਰ ਦੇ ਦੇਵਤੇ ਪੂਜਣ ਵਾਸਤੇ? ਜਿਸ ਪਾਹਨ ਕੋ ਪਾਤੀ ਤੋਰੈ, ਜਿਸ ਪੱਥਰ ਦੀ ਪੂਜਾ ਕਰਨ ਚੱਲੀ ਹੈ, ਉਸ ਦਾ ਸਗੋਂ ਨਿਰਜਿੰਦ ਹੈ। ਸੋ ਪਾਹਨ ਨਿਰਜੀਉ। ਭਾਵੇਂ ਸਾਡੇ ਵਿਸ਼ੇ ਨਾਲ ਸੰਬੰਧਿਤ ਨਹੀਂ, ਪਰ ਜਿਹੜੀ ਗੱਲ ਅੱਗੋਂ ਬਾਬਾ ਕਬੀਰ ਜੀ ਨੇ ਸਮਝਾਈ ਹੈ ਨਾ, ਬੜੀ ਵਡਮੁੱਲੀ ਹੈ। ਭੂਲੀ ਮਾਲਣੀ ਹੈ ਇਹੋ, ਸਤਿਗੁਰ ਜਾਗਤਾ ਹੈ ਦਿਓ। ਫੁੱਲ ਤੋੜ ਕੇ ਪੂਜਾ ਕਰਨ ਵਾਲੀ ਏ, ਤੂੰ ਤਾਂ ਭੁੱਲੀ ਹੋਈ ਐ, ਪੱਥਰ ਦੇ ਵਿੱਚ ਭਗਵਾਨ ਨਹੀਂ ਹੋ। ਭਗਵਾਨ ਤਾਂ ਅਕਾਲ ਪੁਰਖ ਤਾਂ ਸਦਾ ਜਾਗਦਾ ਹੈ, ਪਰਮੇਸ਼ਰ ਤਾਂ ਸਦਾ ਜਾਗਦਾ ਹੈ, ਸੁਚੇਤ ਹੈ, ਜੜ ਵਸਤੂ ਨਹੀਂ ਹੈ, ਸੁਚੇਤ ਹੈ, ਜਾਗਤਾ ਹੈ ਜੀ, ਸਤਿਗੁਰ ਜਾਗਤਾ ਹੈ। ਭੂਲੀ ਮਾਲਣੀ ਹੈ ਇਹ। ਹੁਣ ਆਪਾਂ ਉਹ ਮਾਲਣ ਤੋਂ ਬਾਹਰ ਆ ਜਾਈਏ ਤੇ ਬਾਬਾ ਕਬੀਰ ਸਾਹਿਬ ਦਾ ਦਿੱਤਾ ਹੋਇਆ ਫੈਸਲਾ, ਉਹਦੇ ਵੱਲ ਧਿਆਨ ਦਈਏ। ਪਾਤੀ ਪਾਤੀ ਜੀਓ, ਫੁੱਲ ਫੁੱਲ ਦੇ ਵਿੱਚ ਜਿੰਦ ਹੈ, ਪੱਤੇ ਪੱਤੇ ਜਿੰਦ ਹੈ। ਗੁਰਬਾਣੀ ਦੇ ਫੈਸਲੇ ਨੇ, ਮੈਂ ਤਾਂ ਸਿਰਫ ਉਹਦੀ ਵਿਆਖਿਆ ਕਰਕੇ ਦੱਸੀ ਹੈ, ਔਰ ਇਹਦੀ ਅਗਰ ਕੋਈ ਹੋਰ ਵਿਆਖਿਆ ਹੈ ਤੇ ਆਪ ਜੀ ਮੈਨੂੰ ਦੱਸ ਸਕਦੇ ਹੋ। ਕਿਸੇ ਤਰ੍ਹਾਂ ਵੀ ਹੋਰ ਵਿਆਖਿਆ ਬਣਦੀ ਨਹੀਂ। ਜ਼ਬਰਦਸਤੀ ਘੁਮਾ ਫਿਰਾ ਕੇ ਕੁਝ ਆਪਣੀ ਗੱਲ ਨੂੰ, ਆਪਣੇ ਮਨ ਦੀ ਭਾਵਨਾ ਨੂੰ ਸੱਚਾ ਸਾਬਤ ਕਰਨ ਵਾਸਤੇ ਗਲਤ ਅਰਥ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਅਲੱਗ ਗੱਲ ਹੈ, ਹੋਰ ਕੋਈ ਇਹਦੀ ਵਿਆਖਿਆ ਨਹੀਂ ਹੈ। ਆਪਾਂ ਵਿਸ਼ੇ ਨੂੰ ਜਾਰੀ ਰੱਖਾਂਗੇ। ਅੱਜ ਬਸ ਇਤਨਾ ਇੱਕ ਵਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।